ਜੋ ਮੁਕਰਰ ਕੀਤਾ ਗਿਆ ਸੀ, ਉਹ ਇਸ ਕਰਕੇ ਕੀਤਾ ਗਿਆ ਸੀ ਕਿ ਪੱਤਰਕਾਰ ਮਹਿਕਮਾ ਜੋ ਪੰਜਾਬ ਦਾ ਹੈਗਾ, ਜੋ ਆਜ਼ਾਦ ਆਵਾਜ਼ ਰੱਖਦਾ ਹੈ, ਜੋ ਬੋਲਣ ਦੀ ਹਿੰਮਤ ਰੱਖਦਾ ਹੈ, ਉਸ ਦੇ ਵਿੱਚ ਬਹੁਤ ਸਾਰੇ ਪੱਤਰਕਾਰਾਂ ਦੇ ਖਿਲਾਫ ਪਰਚੇ ਦਰਜ ਹੋ ਰਹੇ ਨੇ। ਆਰਟੀਆਈ ਐਕਟਿਵਿਸਟ ਨੇ, ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ, ਜਿਹਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੈ। ਤੇ ਉਹਨਾਂ ਦੇ ਵਿੱਚੋਂ Manik Goyal ਆਰਟੀਆਈ ਐਕਟਿਵਿਸਟ ਨੇ, ਤੁਸੀਂ ਬਖੂਬੀ ਜਾਣਦੇ ਹੋ। Maninderjeet Sidhu ਆਜ਼ਾਦ ਪੱਤਰਕਾਰ ਨੇ, ਬੇਬਾਕੀ ਨਾਲ ਆਪਣੀ ਗੱਲ ਰੱਖਦੇ ਹੈ। ਮਾਣਿਕ, ਤੁਹਾਡੇ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ, ਫਿਰ ਮੈਂ ਸਿੱਧੂ ਕੋਲ ਆਉਂਗਾ। ਆਰਟੀਆਈ ਜੋ ਪੂਰਾ ਕਾਨੂੰਨ ਬਣਿਆ ਸੀਗਾ, ਅੱਜ ਜਦੋਂ ਬਣਿਆ ਸੀ ਤੇ ਅੱਜ ਜੋ ਉਹਦੀ ਸਥਿਤੀ ਹੈਗੀ ਹੈ, ਕਿਉਂ ਤੁਸੀਂ ਐਕਟਿਵਿਸਟ ਹੈਗੇ ਹੋ, ਤੁਹਾਨੂੰ ਬਖੂਬੀ ਚੀਜ਼ਾਂ ਪਤਾ ਨੇ, ਹੁਣ ਪਹਿਲਾਂ ਨਾਲੋਂ ਮਜ਼ਬੂਤ ਹੋਇਆ, ਕਮਜ਼ੋਰ ਹੋਇਆ ਜਾਂ ਗਲਾ ਘੁੱਟਿਆ ਗਿਆ ਉਹਦਾ?
ਦੇਖੋ, ਜਦੋਂ ਆਰਟੀਆਈ ਐਕਟ ਬਣਿਆ ਸੀਗਾ, ਉਦੋਂ ਇਹਦਾ ਇੱਕੋ ਹੀ ਸਿਸਟਮ ਸੀਗਾ ਕਿ ਕੋਈ ਵੀ ਆਮ ਬੰਦਾ ਇੱਕ ਕਾਗਜ਼ ਤੇ ਜੇ ਸਵਾਲ ਲਿਖ ਕੇ ਦਵੇ ਤੇ ਨਾਲ ਫੀਸ ਭਰ ਦੇ 10 ਰੁਪਏ, ਤੇ ਉਹਨੂੰ ਜਿਹੜੀਆਂ ਲੈਟਰ ਹੈਗਾ ਜਵਾਬ ਦੇਣਾ ਪਊਗਾ। ਉਹ ਚੱਲਿਆ 2005 ਤੋਂ ਬਾਅਦ, ਔਰ ਜਿਹੜੇ ਅਰਵਿੰਦ ਕੇਜਰੀਵਾਲ ਜੀ ਵਰਗੇ ਬੰਦੇ ਸੀਗੇ, ਉਹਨਾਂ ਨੇ ਆਰਟੀਆਈ ਦੇ ਨਾਲ ਸਿਆਸਤ ਕੀਤੀ, ਮੈਗਸੇਸੇ ਅਵਾਰਡ ਵੀ ਮਿਲਿਆ ਉਹਨਾਂ ਨੂੰ। ਤੇ ਹੁਣ ਤੁਸੀਂ ਇਹ ਦੇਖੋ ਕਿ ਜਦੋਂ ਉਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਉਹਨਾਂ ਨੇ ਆਰਟੀਆਈ ਦਾ ਗਲਾ ਘੁੱਟਿਆ ਤੇ ਇੰਨਾ ਜ਼ਿਆਦਾ ਗਲਾ ਘੁੱਟਿਆ ਤੇ ਆਰਟੀਆਈ ਸਾਨੂੰ ਮਿਲ ਹੀ ਨਹੀਂ ਰਹੀ। ਹੁਣ ਫੋਰ ਐਗਜ਼ਾਮਪਲ ਜਿਵੇਂ ਹੈਲੀਕਾਪਟਰ ਦਾ ਮੁੱਦਾ, ਹੈਲੀਕਾਪਟਰ ਦੇ ਮੁੱਦੇ ਤੇ ਪਿਛਲੇ 4 ਸਾਲਾਂ ਤੋਂ ਸਾਨੂੰ ਸਿਰਫ 2 ਆਰਟੀਆਈ ਮਿਲੀਆਂ। ਜਦੋਂ ਇਹ ਗੁਜਰਾਤ ਗਏ ਸੀ, ਉਦੋਂ ਇੱਕ ਦਿਨ ਦੇ ਵਿੱਚ 45 ਲੱਖ ਰੁਪਏ ਖਰਚਾ, ਤੇ ਦਿੱਲੀ ਤੋਂ ਇਹਨਾਂ ਨੇ ਬੰਦੇ ਬੁਲਾਏ ਸੀ, 55 ਲੱਖ ਰੁਪਏ। ਜਦੋਂ ਉਹ ਚੀਜ਼ਾਂ ਬਾਹਰ ਆਉਣੀਆਂ ਸ਼ੁਰੂ ਹੋਈਆਂ, ਇਹਨਾਂ ਨੇ ਆਪਦੇ ਸ਼ਹਿਰੀ ਹਵਾਬਾਜ਼ੀ ਵਿਭਾਗ ਨੂੰ ਕਹਿਤਾ ਕਿ ਹੁਣ ਜਹਾਜ਼ ਦੇ ਖਰਚੇ ਨਹੀਂ ਇਹਨਾਂ ਨੂੰ ਦੇਣੇ, ਕਿਉਂਕਿ ਸਾਡੀ ਬੇਇੱਜ਼ਤੀ ਹੁੰਦੀ ਹੈ। ਕਿਉਂਕਿ ਗੱਲਾਂ ਇਹਨਾਂ ਨੇ ਕੀਤੀਆਂ ਸੀਗੀਆਂ ਗੱਡੀ ਦੀਆਂ ਕਿ ਅਸੀਂ ਛੋਟੀ ਵੈਗਨਾਰ ਦੇ ਵਿੱਚ ਘੁੰਮਾਂਗੇ, ਗੱਲਾਂ ਇਹਨਾਂ ਨੇ ਕੀਤੀਆਂ ਸੀਗੀਆਂ ਕਿ ਅਸੀਂ ਕੋਈ ਕੋਠੀ ਨਹੀਂ ਲੈਣੀ, ਗੱਲਾਂ ਇਹਨਾਂ ਨੇ ਕੀਤੀਆਂ ਸੀ ਕਿ ਸਿਕਿਉਰਿਟੀ ਨਹੀਂ ਲੈਣੀ। ਕੋਈ ਵੀ ਗੱਲ ਤੇ ਖਰੇ ਨਹੀਂ ਉਤਰੇ।
ਮੈਂ ਇੱਕ ਸਵਾਲ ਤੇ ਤੁਹਾਡੇ ਕੋਲ ਆਉਂਗਾ, ਕਿਉਂਕਿ ਤੁਸੀਂ ਐਕਟਿਵਿਸਟ ਹੋ, ਤੁਹਾਡੇ ਕੋਲ ਸਵਾਲ ਬਹੁਤ ਸਾਰੇ ਬਣਦੇ ਨੇ। ਮੈਂ ਮਨਿੰਦਰਜੀਤ ਕੋਲ ਚੱਲਦਾ। ਮਨਿੰਦਰ, ਤੁਸੀਂ ਕਈ ਸਾਲਾਂ ਤੋਂ ਪੱਤਰਕਾਰੀ ਕਰ ਰਹੇ ਹੋ, ਆਜ਼ਾਦ ਤੌਰ ਤੇ ਕਰ ਰਹੇ ਹੋ, ਕਿੰਨਾ ਕੁ ਔਖਾ ਹੋਇਆ ਪਿਛਲੇ ਸਾਲਾਂ ਦੇ ਮੁਕਾਬਲੇ?
ਬਿਲਕੁਲ ਜੀ, ਮੈਂ ਰੀਸੈਂਟਲੀ ਇੱਕ ਖਬਰ ਪਾਈ ਸੀ ਏਸੀ ਹੈਲੀਕਾਪਟਰ ਨੂੰ ਲੈ ਕੇ। ਉਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸੀਐਮ ਬਣੇ ਸੀ, ਤਾਂ ਉਹਨਾਂ ਦੀ ਇੱਕ ਖਬਰ ਲੱਗੀ ਸੀ ਜਿਹਨੂੰ ਲੈ ਕੇ ਮੈਂ ਰਿਪੋਰਟ ਕੀਤੀ ਸੀ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ 3 ਮਹੀਨਿਆਂ ਦੇ ਵਿੱਚ ਹੀ ਜਹਾਜ਼ ਬਹੁਤ ਜ਼ਿਆਦਾ ਵਰਤੋਂ ਕੀਤੀ ਹੈ, ਜਿਹਨੀ ਅੱਜ ਤੱਕ 3 ਮਹੀਨਿਆਂ 'ਚ ਕਿਸੇ ਸੀਐਮ ਨੇ ਨਹੀਂ ਕੀਤੀ। ਪਰ ਉਸ ਤੇ ਕੋਈ ਰਿਐਕਸ਼ਨ ਨਾ ਤਾਂ ਸਰਕਾਰ ਵੱਲੋਂ ਆਇਆ, ਨਾ ਕੋਈ ਪਰਚਾ, ਨਾ ਕੋਈ ਫੋਨ ਕਾਲ, ਨਾ ਕੋਈ ਧਮਕੀ। ਉਹੀ ਚੀਜ਼ਾਂ ਦੀ ਖਬਰ ਹੁਣ ਕੀਤੀ ਸੀ, ਸਵਾਲ ਉਹੀ ਖੜਾ ਕੀਤਾ ਸੀ ਕਿ ਹੈਲੀਕਾਪਟਰ ਤੇ ਜਿਹੜੀ ਹੈ ਉਹ ਮੁੱਖ ਮੰਤਰੀ ਪੰਜਾਬ 'ਚ ਨਹੀਂ ਹੈ ਤੇ ਕੌਣ ਚਲਾ ਰਿਹਾ। Manik Goyal ਨੇ ਉਹਦੀ ਟਵੀਟ ਕੀਤਾ ਸੀ, ਅਸੀਂ ਉਹ ਤੇ ਜਿਹੜੀ ਹੈ ਖਬਰ ਕੀਤੀ ਸੀ, ਤਾਂ ਉਸ ਤੇ ਪਰਚਾ ਦਰਜ ਹੋ ਗਿਆ। ਮਤਲਬ ਇੱਕ ਦੌਰ ਦਾ ਸੀਐਮ ਜਿਹੜਾ ਉਹ ਪਰਚਾ ਨਹੀਂ ਕਰਦਾ, ਉਹ ਪੁੱਛਦਾ ਵੀ ਨਹੀਂ ਕਿ ਗੱਲ ਕੀ ਹੋਈ ਹੈ। ਦੂਜੇ ਦੌਰ ਦੇ ਵਿੱਚ ਇਹ ਹੁੰਦੀ ਹੈ। ਇਹ ਕੋਈ ਪਹਿਲੀ ਐਫਆਈਆਰ ਨਹੀਂ, ਇਸ ਤੋਂ ਪਹਿਲਾਂ ਵੀ ਐਫਆਈਆਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਰਾਮਪੁਰਾ ਦੇ ਵਿੱਚ ਐਮਐਲਏ ਬਲਕਾਰ ਸਿੱਧੂ ਦੇ ਵੱਲੋਂ ਕਰਵਾਈ ਗਈ ਸੀ, ਇਸੇ ਸਰਕਾਰ ਵੱਲੋਂ ਕਰਾਈ ਗਈ ਸੀ। ਸੋ ਲਗਾਤਾਰ ਚੈਨਲ ਬੰਦ ਕਰਨ ਦੇ, ਫੇਸਬੁੱਕ ਅਕਾਊਂਟ ਜੋ ਚੈਨਲ ਦਾ ਉਹਨੂੰ ਬੰਦ ਕਰਨ ਦੀ, ਲਗਾਤਾਰ ਜਿਹੜੇ ਪਰਚੇ ਦਰਜ ਕਰਨ ਵਾਲੇ ਪਾਸੇ ਜਿਹੜੀ ਉਹ ਸਰਕਾਰ ਇਸ ਦੌਰ ਦੇ ਵਿੱਚ ਪੂਰੇ ਤਰੀਕੇ ਨਾਲ ਚੱਲੀ ਹੋਈ ਹੈ। ਇਹ ਕਹਿੰਦੇ ਆ, ਮਤਲਬ ਜਦੋਂ ਕੋਈ ਸਵਾਲ ਕਰਦਾ, ਜਿਵੇਂ ਵੈਸੇ ਤਾਂ ਸਾਨੂੰ ਤਾਂ ਜਾਣ ਹੀ ਨਹੀਂ ਦਿੰਦੇ, ਪਰ ਜੇ ਕੋਈ ਪੱਤਰਕਾਰ ਔਖਾ ਸੌਖਾ ਪਹੁੰਚ ਵੀ ਜਾਂਦਾ, ਇੱਕ ਅਜੀਤ ਦੇ ਪੱਤਰਕਾਰ ਨੇ ਸਵਾਲ ਕੀਤਾ ਤਾਂ ਉਹਦੀ ਵੀ ਇਸ ਤਰੀਕੇ ਨਾਲ ਕਿ ਤੁਹਾਨੂੰ ਮੈਂ ਜਾਣਦਾ, ਤੁਹਾਡੇ ਦਫ਼ਤਰ 'ਚ ਉਹ ਆਏ ਸੀ। ਮਤਲਬ ਜਦੋਂ ਕੋਈ ਪੱਤਰਕਾਰ ਹੜ੍ਹਾਂ ਮੌਕੇ ਸਵਾਲ ਕਰਦਾ ਤਾਂ ਉਹਨੂੰ ਪੀਟੀਸੀ ਦਾ ਕਹਿ ਕੇ ਇਹ ਗੱਲ ਕਹਿ ਦਿੱਤੀ ਜਾਂਦੀ ਹੈ। ਮਤਲਬ ਜਿਹੜਾ ਵੀ ਕੋਈ ਸਵਾਲ ਕਰਦਾ, ਜੇ ਉਹ ਮੁੱਖ ਮੰਤਰੀ ਤੱਕ ਪਹੁੰਚ ਜਾਂਦਾ, ਵੈਸੇ ਤਾਂ ਮੀਡੀਆ ਉਹ ਬੈਠਾ ਹੁੰਦਾ ਜਿਹਨੂੰ ਸਿਰਫ ਮਨ ਕੀ ਬਾਤ ਦੱਸਣੀ ਹੈ, ਪਰ ਜੇ ਕੋਈ ਸਵਾਲ ਕਰਨ ਵਾਲਾ ਪਹੁੰਚ ਜਾਂਦਾ ਫਿਰ ਉੱਥੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਲੀਲ ਕਰਕੇ ਕਿ ਉਹਦੀ ਬੇਇੱਜ਼ਤੀ ਕੀਤੀ ਜਾਵੇ, ਸਵਾਲ ਦਾ ਜਵਾਬ ਦੇਣ ਦੀ ਜਗ੍ਹਾ ਉਹ ਇਸ ਪਾਸੇ ਵੱਲੋਂ ਲਿਆਇਆ ਜਾਂਦਾ।
ਇੱਕ ਜਿਹੜਾ ਇਹ ਸਪੋਰਟ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਹੈ, ਇਸ ਸਪੋਰਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲੋਕਤੰਤਰ ਦਾ ਇਹ ਚੌਥਾ ਮੰਨਿਆ ਜਾਂਦਾ ਹੈ, ਜੇ ਇਹ ਕਮਜ਼ੋਰ ਹੋਊਗਾ ਤਾਂ ਆਉਣ ਵਾਲਾ ਸਮਾਂ ਕਿਵੇਂ ਦੇਖਦੇ ਹੋ?
ਸਪੋਰਟ ਜੀ ਮੀਡੀਆ ਨੇ ਜਦੋਂ ਸਾਡੇ ਤੇ ਪਹਿਲਾ ਪਰਚਾ ਹੋਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਕੀਤੀ, ਤੇ ਇਸ ਵਾਰ ਤਾਂ ਜੇ ਅਸੀਂ ਕਹਿਣਾ ਹੋਵੇ ਚੰਡੀਗੜ੍ਹ ਪ੍ਰੈਸ ਕਲੱਬ, ਸਮੁੱਚੇ ਪੰਜਾਬ ਦੇ ਜਿੰਨੇ ਵੀ ਪ੍ਰੈਸ ਕਲੱਬ ਹੈ, ਸਮੁੱਚੇ ਪੰਜਾਬ ਦੇ ਜਿੰਨੇ ਵੀ ਜਿਹੜੇ ਕਹਿ ਲਈਏ ਕਿ ਸੀਨੀਅਰ ਪੱਤਰਕਾਰ ਹੈ, ਸਾਰੇ ਡਟ ਕੇ ਖੜੇ ਆ, ਪੂਰੀ ਸਪੋਰਟ ਹੈ। ਸਾਡੇ ਉਮੀਦ ਤੋਂ ਜ਼ਿਆਦਾ ਸਾਡੇ ਨਾਲ ਪੱਤਰਕਾਰਾਂ ਦੀ ਸਪੋਰਟ ਹੈ ਇਸ ਵਕਤ। ਚੰਡੀਗੜ੍ਹ ਪ੍ਰੈਸ ਕਲੱਬ ਨੇ ਤਾਂ ਇਸ ਤੱਕ ਕਹਿ ਦਿੱਤਾ ਕਿ ਜੇ FIR ਰੱਦ ਨਾ ਹੋਈ ਤਾਂ ਕਲੱਬ ਹਾਈ ਕੋਰਟ ਜਾਵੇਗਾ। ਵੱਡੀ ਗੱਲ ਹੈ ਸਾਡੇ ਲਈ। ਅਸੀਂ ਧੰਨਵਾਦ ਵੀ ਕਰਦੇ ਹਾਂ ਸਾਰਿਆਂ ਦਾ ਜਿਹੜੇ ਇਸ ਵਕਤ ਪੂਰਾ ਡਟ ਕੇ ਸਾਡੇ ਨਾਲ ਖੜੇ।
ਬਿਲਕੁਲ, ਸਾਡੇ ਨਾਲ ਮਿੰਟੂ ਗੁਰਸਰੀਆ ਵੀ ਨੇ, ਆਜ਼ਾਦ ਪੱਤਰਕਾਰੀ ਕਰਦੇ ਨੇ, ਕਈ ਸਾਲਾਂ ਤੋਂ ਤੁਸੀਂ ਪੱਤਰਕਾਰੀ ਕਰੋ, ਬੇਬਾਕੀ ਨਾਲ ਬੋਲਦੇ ਵੀ ਹੋ। ਅੱਗੇ ਆਉਣ ਵਾਲਾ ਸਮਾਂ ਔਖਾ ਲੱਗ ਰਿਹਾ, ਸੌਖਾ ਲੱਗ ਰਿਹਾ, ਕਿਉਂਕਿ ਪਰਚਿਆਂ ਦੇ ਲਿਸਟ ਵਿੱਚ ਤੁਹਾਡਾ ਵੀ ਨਾਮ ਆ ਗਿਆ?
ਹਾਂ, ਦੇਖੋ, ਪੱਤਰਕਾਰਤਾ ਵਾਸਤੇ ਸਮਾਂ ਕੋਈ ਵੀ ਸੌਖਾ ਨਹੀਂ ਹੁੰਦਾ।
ਜੀ।
ਇਹ ਆ ਵੀ ਕਿੰਨਾ ਕੁ ਔਖਾ ਮੈਟਰ ਇਹ ਕਰਦਾ ਹੈ, ਮਸਲਾ ਇਹ ਆ। ਪਰ ਇਸ ਸਰਕਾਰ ਦੇ ਵਿੱਚ ਜੋ ਇਹ ਚੀਜ਼ ਵਾਪਰਨੀ ਸ਼ੁਰੂ ਹੋਈ ਹੈ, ਉਸ ਦਾ ਪਿਛੋਕੜ ਜੇ ਤੁਸੀਂ ਦੇਖੋਗੇ, ਸਭ ਤੋਂ ਪਹਿਲਾਂ ਇਹਨਾਂ ਨੇ ਅਲਕਾ ਲਾਂਬਾ, ਬੱਗਾ, ਕੁਮਾਰ ਵਿਸ਼ਵਾਸ, ਉਹਨਾਂ ਨੂੰ ਨਿਸ਼ਾਨੇ ਤੇ ਲਿਆ, ਮਤਲਬ ਕਿ ਸਿਆਸਤਦਾਨਾਂ ਨੂੰ। ਉਸ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਤੇ ਕ੍ਰੈਕਡਾਊਨ ਹੁੰਦਾ, ਫਿਰ ਉਸ ਤੋਂ ਬਾਅਦ ਪੱਤਰਕਾਰਾਂ ਦੀ ਵਾਰੀ ਆਉਂਦੀ ਹੈ ਔਰ ਸੁਖਨੈਬ ਸਿੱਧੂ ਤੋਂ ਲੈ ਕੇ ਭਾਵਨਾ ਕਿਸ਼ੋਰ, ਉਸ ਤੋਂ ਬਾਅਦ ਇਵਨ that ਕਿ ਸਾਡੇ ਵਰਗਿਆਂ ਦੀ, ਮਨਿੰਦਰ ਦੇ, ਮੇਰੇ ਖਾਤਿਆਂ ਦੀ ਜਾਣਕਾਰੀ, ਜਾਇਦਾਦਾਂ ਦੀ ਜਾਣਕਾਰੀ, ਇਹ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸਾਡੇ ਵਾਸਤੇ ਇਹ ਸੋਚਣ ਦਾ ਵਿਸ਼ਾ ਹੈ, ਵਿਚਾਰਨ ਦਾ ਵਿਸ਼ਾ ਹੈ ਕਿ ਪਹਿਲੀ ਗੱਲ ਹੈ ਕਿ ਇਸ ਸਾਰੇ ਵਰਤਾਰੇ ਨੂੰ ਰੱਦ ਕਰਨ ਦੀ ਥਾਂ ਤੇ, ਨਕਾਰਨ ਦੀ ਥਾਂ ਤੇ, ਖੰਡਨ ਕਰਨ ਦੀ ਥਾਂ ਤੇ, ਨਿਖੇਧੀ ਕਰਨ ਦੀ ਥਾਂ ਤੇ ਸਾਡੇ ਵਿੱਚੋਂ ਇੱਕ ਵਰਗ ਕਹਿ ਰਿਹਾ ਹੈ ਕਿ ਇਹ ਪੱਤਰਕਾਰਤਾ ਦੀ ਵਿਆਖਿਆ ਦੇ ਮੁਤਾਬਕ ਪੱਤਰਕਾਰ ਨਹੀਂ ਹੈਗੇ, ਕੰਟੈਂਟ ਕ੍ਰੀਏਟਰ ਹੈ। ਪਰ ਸੋਚਣ ਵਾਲਾ ਵਿਸ਼ਾ ਹੈ ਕਿ ਜੇ ਕੋਈ ਕੰਟੈਂਟ ਕ੍ਰੀਏਟਰ ਹੈ, ਕੀ ਉਹਦੀ ਆਰਟੀਕਲ 19 ਦੀ ਸੰਵਿਧਾਨਕ ਤੌਰ ਤੇ, ਬੁਨਿਆਦੀ ਤੌਰ ਤੇ ਕੋਈ ਆਜ਼ਾਦੀ ਨਹੀਂ ਹੈ? ਇਸ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀ ਕੰਟੈਂਟ ਨੂੰ ਸ਼ੇਅਰ ਕਰਨ ਤੇ ਵੀ ਕੇਸ ਕਰੋਗੇ ਤਾਂ ਜੇ ਇਸ ਤਰ੍ਹਾਂ ਦਾ ਮਾਮਲਾ ਹੈ ਤਾਂ ਫਿਰ ਇਹ ਡਿਕਟੇਟਰਸ਼ਿਪ ਨਹੀਂ ਤਾਂ ਹੋਰ ਕੀ ਹੈ? ਕਿਉਂਕਿ ਤੁਸੀਂ ਪੋਲੀਟੀਕਲੀ ਵੈਂਡੇਟਾ ਕਰ ਲਿਆ, ਤੁਸੀਂ ਪੱਤਰਕਾਰਾਂ ਨੂੰ ਦਬਾ ਰਹੇ ਹੋ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਹ ਸਾਰਾ ਕੁਝ ਕਰਨ ਤੋਂ ਬਾਅਦ ਪੁਲਿਸ ਨੂੰ ਇੱਕ ਮਜ਼ਾਕ ਦਾ ਪਾਤਰ ਬਣਾਤਾ। ਤੁਹਾਡੇ ਆਲਾ ਅਧਿਕਾਰੀ ਕਹਿੰਦੇ ਆ ਕਿ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ, ਪਰ ਤੁਹਾਡੀ ਜਾਂਚ ਜਾ ਕੇ ਐਫੀਡੇਵਿਟ ਦੇ ਵਿੱਚ ਕਹਿੰਦੀ ਹੈ ਕਿ ਹਾਂਜੀ, ਇੱਥੇ ਹੋਈ ਹੈ ਜੀ। ਅੱਛਾ ਜੀ, ਫਿਰ ਉਹ ਤੋਂ ਬਾਅਦ ਹੁਣ ਤੁਸੀਂ ਇਸੇ FIR ਚੋਂ ਦੇਖ ਲਓ ਕਿ ਕਿਆ ਮਜ਼ਾਕ ਹੈ। ਇੱਕ ਕਹਿ ਰਿਹਾ ਜੀ ਜਹਾਜ਼ ਉੱਡਿਆ ਸੀ, ਇੱਕ ਕਹਿ ਰਿਹਾ ਜੀ ਅਧਿਕਾਰੀ ਲੈ ਕੇ ਗਿਆ, ਇੱਕ ਕਹਿ ਰਿਹਾ ਜੀ ਗਵਰਨਰ ਲੈ ਕੇ ਗਿਆ। ਆਹੀ ਵਰਸ਼ਨ ਨੇ ਨਾ ਇਹਨਾਂ ਦੇ। ਪਰ ਕਮਾਲ ਦੀ ਗੱਲ ਹੈ ਕਿ ਇਹਨਾਂ ਦਾ ਜਿਹੜਾ ਭੰਬੱਕੜ ਤਬਕਾ ਹੈ, ਉਹ ਕਹਿੰਦਾ ਜੀ ਇਹ ਫੇਕ ਹੈ। ਜੇ ਸਾਰਾ ਡਾਟਾ ਫੇਕ ਹੈ ਜਿਹੜਾ ਮਾਨਿਕ ਨੇ ਜਨਤਕ ਕੀਤਾ, ਰਡਾਰ ਡਾਟਾ, ਔਰ ਉਹ ਕੋਈ ਕੌਨਫੀਡੈਂਸ਼ੀਅਲ ਪੱਤਰ ਨਹੀਂ ਹੈ, ਕੋਈ ਉਹ ਇੰਟਰਨਲ ਸਿਕਿਉਰਿਟੀ ਲਈ ਖਤਰਾ ਨਹੀਂ ਹੈ, ਕੋਈ ਕਮਿਊਨਲ ਕੋਈ ਕਿਸੇ ਕਿਸਮ ਦੀ ਸਟ੍ਰੈਸ ਪੈਦਾ ਨਹੀਂ ਕਰਦਾ, ਅਜਿਹਾ ਹੋਇਆ ਵੀ ਨਹੀਂ। ਹੁਣ ਕਮਾਲ ਦੀ ਗੱਲ ਹੈ ਕਿ ਫਿਰ ਉਹ ਮਿਸਲੀਡਿੰਗ ਕਿੱਦਾਂ ਹੋ ਗਿਆ? ਕਿਉਂਕਿ ਤੁਹਾਡੇ ਬੰਦੇ ਤਾਂ ਪੁਸ਼ਟੀ ਕਰ ਰਹੇ ਨੇ ਔਰ ਤੁਹਾਡੇ ਹੀ ਬੰਦੇ ਕਹਿ ਰਹੇ ਫੇਕ ਹੈ। ਪਹਿਲਾਂ ਤਾਂ ਇਹ ਤੈਅ ਹੋ ਜਾਣਾ ਚਾਹੀਦਾ ਨਾ ਕਿ ਪੁਲਿਸ ਦਾ ਇੱਕ ਆਫੀਸਰ ਜਦੋਂ ਅਫੀਸ਼ੀਅਲੀ ਸਟੇਟਮੈਂਟ ਦਿੰਦਾ ਤਾਂ ਉਹ ਉੱਥੇ ਇੱਕ ਵਿਅਕਤੀ ਦਾ ਨਾਂ ਲੈ ਰਿਹਾ, ਕਿਸੇ ਦਾ ਨਾਂ, ਕਿਸੇ RTI activist ਦਾ, ਕਿਸੇ ਪੱਤਰਕਾਰ ਦਾ ਨਾਂ ਨਹੀਂ ਲੈ ਰਿਹਾ। ਤੇ ਕਮਾਲ ਦੀ ਗੱਲ ਇਹ ਆ ਕਿ ਉਸ ਨੂੰ ਫੇਕ ਦੱਸ ਰਿਹਾ, ਜਦ ਕਿ ਅਫੀਸ਼ੀਅਲੀ ਪਾਰਟੀ ਦਾ ਸਪੋਕਸਪਰਸਨ ਜਾਂ ਜਿਹੜਾ ਅਧਿਕਾਰੀ ਆ ਕੰਪਲੇਂਟੈਂਟ, ਉਹ ਇਸ ਨੂੰ ਜਾਇਜ਼ ਠਹਿਰਾ ਰਿਹਾ।
ਜਦੋਂ ਮਿਸ ਇਨਫੋਰਮੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਕਿਉਂਕਿ ਸਿੱਧੂ ਤੁਸੀਂ ਵੀ, ਮਿੰਟੂ ਜੀ ਤੁਸੀਂ ਤੇ ਮਾਣਿਕ, ਤੁਹਾਡੇ ਤਿੰਨਾਂ ਤੇ ਔਰ ਬਾਕੀ ਜਿਹੜੇ ਪੱਤਰਕਾਰ ਸਾਥੀ ਹੈਗੇ ਔਰ ਸਾਰਿਆਂ ਤੇ ਇੱਕੋ ਇੱਕ ਮੋਟੀ ਜਿਹੀ ਗੱਲ ਉਛਾਲੀ ਗਈ ਕਿ ਮਿਸ ਇਨਫੋਰਮੇਸ਼ਨ, ਮਿਸ ਇਨਫੋਰਮੇਸ਼ਨ। ਇਸ ਮਿਸ ਇਨਫੋਰਮੇਸ਼ਨ ਨੂੰ ਕੀ ਸਹੀ, ਮਤਲਬ ਆਮ ਬੰਦਾ ਜਿਹੜਾ ਦੇਖਦਾ ਤੁਹਾਡੇ ਚੈਨਲ ਲਗਾ ਕੇ, ਅਦਰਵਾਈਜ਼ ਇਨਫੋਰਮੇਸ਼ਨ ਤੇ ਮਿਸ ਇਨਫੋਰਮੇਸ਼ਨ ਕਿੱਥੇ ਜਾ ਕੇ ਉਹ ਪਛਾਣ ਕਰੇ? ਤੁਸੀਂ ਤਾਂ ਗਰਾਊਂਡ 'ਚ ਰਹਿੰਦੇ ਹੋ, ਤੁਸੀਂ ਵੀ ਸਾਰੀ ਚੀਜ਼ਾਂ ਕਰਦੇ ਹੋ, ਕਿੱਥੇ ਲੋਕਾਂ ਨੂੰ ਦੱਸੋ ਨਾ ਵੀ ਕਿੱਥੇ ਮਿਸ ਇਨਫੋਰਮੇਸ਼ਨ, ਕਿੱਥੇ ਇਨਫੋਰਮੇਸ਼ਨ, ਕਿੱਥੇ ਲੋਕੀ ਪੁਆਇੰਟ ਆਊਟ ਕਿੱਥੇ ਕਰ ਸਕਣ ਉਹਨੂੰ।
ਨਹੀਂ, ਮਤਲਬ ਇਨਫੋਰਮੇਸ਼ਨ ਜਾਂ ਮਿਸ ਇਨਫੋਰਮੇਸ਼ਨ ਤਾਂ ਉੱਥੇ ਹੋਵੇ ਨਾ। ਇੱਕ ਸਵਾਲ ਹੀ ਖੜਾ ਕੀਤਾ ਸੀ ਨਾ ਮਾਨਕ ਨੇ, ਤਾਂ ਇਹ ਸਵਾਲ ਹੀ ਖੜਾ ਕੀਤਾ ਸੀ ਕਿ ਮੁੱਖ ਮੰਤਰੀ ਪੰਜਾਬ 'ਚ ਨਹੀਂ ਹੈ, ਉਹਨਾਂ ਦਾ ਹੈਲੀਕਾਪਟਰ। ਇਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਕੇਜਰੀਵਾਲ ਉਡਾ ਰਿਹਾ, ਸਿਸੋਦੀਆ ਉਡਾ ਰਿਹਾ ਜਾਂ ਕੋਈ ਦਿੱਲੀ ਦਾ ਹੋਰ ਬੰਦਾ ਜਾਂ ਗਲਤ।
ਜਾਂ ਕੋਈ ਗਲਤ ਐਕਟੀਵਿਟੀ ਹੋ ਰਹੀ ਹੈ।
ਇੱਕ ਸਵਾਲ ਕਰਨਾ, ਉਹਦੇ ਤੇ ਇਹ ਗੱਲ, ਇਹਨੂੰ ਮਿਸ ਇਨਫੋਰਮੇਸ਼ਨ ਕਿਵੇਂ ਕਹਿ ਸਕਦੇ
ਇਹ ਕਹਿ ਰਹੇ ਤੁਸੀਂ ਰਡਾਰ ਤੋਂ ਮਿਸ ਇੰਟਰਪ੍ਰੀਟੇਸ਼ਨ ਕਰ ਰਹੇ ਹੋ ਦੀ ਰਡਾਰ ਤੇ ਉਹ ਕਿੱਥੇ ਜਾ ਰਹੇ ਹੋ।
ਤੁਸੀਂ? ਇੱਕ ਪਾਸੇ ਜੇ ਇਹ ਮਿਸ ਇਨਫੋਰਮੇਸ਼ਨ ਹੈ, ਜਿਵੇਂ ਮਿੰਟੂ ਨੇ ਕਿਹਾ, ਤੇ ਫਿਰ ਤੁਸੀਂ ਤਾਂ ਮੰਨ ਰਹੇ ਹੋ ਕਿ ਜਹਾਜ਼ ਉੱਡਿਆ, ਉਸ ਦਿਨ ਗਿਆ। ਫਿਰ ਜੇ ਸਿਕਿਉਰਿਟੀ ਦੀ ਗੱਲ ਹੈ, ਜੇ ਮਾਨਕ ਨੇ ਭਵਿੱਖ ਦੀਆਂ ਗੱਲਾਂ ਪਾ ਦਿੱਤੀਆਂ ਹੋਣ ਕਿ ਭਵਿੱਖ ਦੇ ਵਿੱਚ ਇੱਥੇ ਇੱਥੇ ਜਾਣਗੇ, ਉਹ ਤਾਂ ਹੈ ਕਿ ਸੀਐਮ ਦੀ ਸਿਕਿਉਰਿਟੀ ਨਾਲ ਜਿਹੜੀ ਚੀਜ਼ ਪਾਸਟ ਦੇ ਵਿੱਚ ਹੋ ਚੁੱਕੀ ਹੈ, ਜੇ ਹੁਣ ਕਹੇ ਕੋਈ ਕੱਲ ਸੀਐਮ ਇੱਥੋਂ ਆ ਕੇ ਗਿਆ, ਉਹਦੇ ਬਾਰੇ ਕੋਈ ਜਾਣਕਾਰੀ ਪਾ ਦਿਓ, ਤਾਂ ਗਿਆ ਸੀਐਮ, ਉਹਨੂੰ ਤਾਂ ਹੁਣ ਕੋਈ ਖਤਰਾ ਨਹੀਂ ਹੈ। ਸੋ ਇਸ ਕਰਕੇ ਜਿਹੜੀ ਮਿਸ ਇਨਫੋਰਮੇਸ਼ਨ ਤਾਂ ਉਦੋਂ ਹੋਵੇ ਨਾ ਜੇ ਉਹ ਚੀਜ਼ ਵਾਪਰੀ ਨਾ ਹੋਵੇ। ਵਾਪਰੀ ਤਾਂ ਹੈ, ਇਹਨਾਂ ਨੇ ਜਵਾਬ ਤਾਂ ਤੇ ਇਹ ਦੇਣਾ ਸੀ ਕਿ ਇਹ ਇਸ ਜਗ੍ਹਾ ਤੇ ਗਿਆ, ਇਸ ਜਗ੍ਹਾ ਤੇ ਨਹੀਂ ਗਿਆ, ਸੀਐਮ ਨੇ ਯੂਜ਼ ਕੀਤਾ, ਨਹੀਂ ਕੀਤਾ। ਪਰ ਇਹਨੂੰ ਜਿਹੜਾ ਮਿਸ ਇਨਫੋਰਮੇਸ਼ਨ ਜਿਹੜੀ ਹੈ,
ਮਿਸ ਇਨਫੋਰਮੇਸ਼ਨ ਪਤਾ ਕਿਹੜੀ ਹੁੰਦੀ ਹੈ? ਜਦੋਂ ਤੁਸੀਂ ਕਹਿੰਦੇ ਹੋ BMW ਦਾ ਕਾਰਖਾਨਾ ਆ ਗਿਆ, ਜਦੋਂ ਤੁਸੀਂ ਕਹਿੰਦੇ ਹੋ ਗੋਲਡੀ ਬਰਾੜ ਫੜ ਲਿਆ ਜੀ, ਉਹ ਹੁੰਦੀ ਹੈ ਮਿਸ ਇਨਫੋਰਮੇਸ਼ਨ। ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਲੀਡਰਾਂ ਦੀਆਂ ਕਾਰਾਂ 'ਚ, ਲਾਲ ਬੱਤੀ ਵਾਲੀਆਂ ਕਾਰਾਂ 'ਚ ਚਿੱਟਾ ਜਾਂਦਾ ਸੀ, ਉਹ ਹੁੰਦੀ ਹੈ ਮਿਸ ਇਨਫੋਰਮੇਸ਼ਨ।
ਇਹ ਹੁੰਦੀ ਹੈ ਮਿਸ ਇਨਫੋਰਮੇਸ਼ਨ।
ਜਾਂ ਜੋ ਸਾਹਮਣੇ ਬੋਰਡ ਲੱਗਿਆ ਹੋਇਆ ਕਿ ਹਰ ਪੰਜਾਬੀ ਪਰਿਵਾਰ ਨੂੰ 15 ਲੱਖ ਦਾ ਸਿਹਤ ਬੀਮਾ, ਹਾਲਾਂਕਿ ਕੋਈ ਇਹਦਾ ਐਲਾਨ ਨਹੀਂ ਹੋਇਆ, ਕੋਈ ਸਕੀਮ ਚੱਲ, ਉਹ ਮਿਸ ਇਨਫੋਰਮੇਸ਼ਨ ਹੈ ਇਹ ਹਜੇ ਕੁਝ ਨਹੀਂ।
4 ਮਹੀਨਿਆਂ ਤੋਂ ਬੋਰਡ ਲੱਗੇ ਆ ਕਿ ਜਿਹੜਾ ਸਾਡਾ ਉਹ ਹੈਗਾ ਬੀਮਾ, ਉਹ ਚਾਲੂ ਹੋ ਗਿਆ, ਪਰ ਕਿੱਥੇ ਹੋਇਆ? ਇਹ ਮਿਸ ਇਨਫੋਰਮੇਸ਼ਨ ਹੁੰਦੀ ਹੈ। ਜਿਹੜੇ ਤੁਸੀਂ ਬੋਰਡ ਲਾਏ ਸੀ ਸ਼ੁਰੂ ਚ ਕਿ 16 ਮੈਡੀਕਲ ਕਾਲਜ ਬਣਨਗੇ, ਜਦੋਂ ਕਿ ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। ਇਹ ਸਾਰੀ ਮਿਸ ਇਨਫੋਰਮੇਸ਼ਨ, ਸਾਰਾ ਦਿਨ ਲੋਕਾਂ ਨੂੰ ਤੁਸੀਂ ਗੁੰਮਰਾਹ ਕਰਦੇ ਹੋਗੇ। ਤੇ ਅਸੀਂ ਜਿਹੜਾ ਡਾਟਾ ਦਿੱਤਾ ਰਡਾਰ ਦਾ, ਉਹ ਅਫੀਸ਼ੀਅਲ ਟਰੈਕਰ ਦਾ ਡਾਟਾ ਹੈ, ਜਿਹਦੇ ਵਿੱਚ ਤੁਹਾਡਾ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਉਹਦਾ ਨੰਬਰ ਭਰ ਕੇ ਉਹ ਪਤਾ ਲੱਗਦਾ ਹੈਗਾ ਕਿੱਥੇ ਗਿਆ, ਕਿੱਥੇ ਆਇਆ। ਉਹੀ ਡਾਟਾ ਉਹ ਸਾਰਾ ਪਬਲਿਕ ਡੋਮੇਨ ਦੇ ਵਿੱਚ ਹੈ।
ਮਤਲਬ ਸਾਰਿਆਂ ਨੂੰ ਅਵੇਲੇਬਲ ਆ ਉਹ।
ਉਹ ਚ ਕੀ ਮੈਂ ਮਤਲਬ ਅਲੱਗ ਕਰ ਦਿੱਤਾ ਪਰਚਾ ਪਾਉਣ ਵਾਲਾ? ਬਸ ਗੱਲ ਇਹ ਹੈ ਕਿ ਸਵਾਲ ਨਾ ਚੱਕੋ ਕੋਈ। ਦੇਖੋ, ਇਹ ਚ ਗੱਲ ਅੱਜ ਮਾਣਿਕ ਦੀ, ਮਿੰਟੂ ਦੀ ਜਾਂ ਕੋਈ ਮਨਿੰਦਰ ਦੀ ਨਹੀਂ ਹੈਗੀ। ਗੱਲ ਉਸ ਬੰਦੇ ਦੀ ਹੈ ਜਿਹੜਾ ਘਰੇ ਬੈਠਾ ਸੋਚ ਰਿਹਾ ਹੈ ਕਿ ਮੈਂ ਲੀਡਰਾਂ ਨੂੰ ਸਵਾਲ ਕਰਨੇ ਆ। ਉਹਦੇ ਮਨ ਦੇ ਵਿੱਚ ਇਹ ਡਰ ਪੈਦਾ ਕਰਨਾ ਚਾਹੁੰਦੇ ਆ ਵੀ ਇਹਨਾਂ ਤੇ ਪਰਚਾ ਪਾਤਾ ਤੇ ਮੇਰੇ ਤੇ ਵੀ ਪਰਚਾ ਪਊਗਾ, ਪਰ ਉਹ ਡਰ ਅਸੀਂ ਪੈਦਾ ਨਹੀਂ ਹੋਣ ਦੇਣਾ। ਇਹਨਾਂ ਨੇ ਕੀ ਨਹੀਂ ਗਲਤ ਕਰ ਰਹੇ ਅੱਜ? ਸਾਰੇ ਕਿਤੇ ਹਰੇਕ ਡਿਪਾਰਟਮੈਂਟ ਦੇ ਵਿੱਚ ਕਰਪਸ਼ਨ ਹੈ। ਤਹਿਸੀਲਾਂ 'ਚ ਚਲੇ ਜਾਓ, 10-10 ਗੁਣਾ ਕਰਪਸ਼ਨ ਵੱਧ ਗਈ। ਹਿੱਸੇ ਇਹਨਾਂ ਦੇ ਵੱਡੇ ਵੱਡੇ ਟੈਂਡਰਾਂ 'ਚੋਂ ਇਹਨਾਂ ਦੇ ਐਮਐਲਏ ਲੈ ਰਹੇ ਆ, ਇਹਨਾਂ ਦੇ ਮੰਤਰੀ ਲੈ ਰਹੇ ਆ। ਕਿਹੜੇ ਡਿਪਾਰਟਮੈਂਟ 'ਚ ਨਹੀਂ ਗੜਬੜੀ ਹੈਗੀ? ਸਿੱਖਿਆ ਡਿਪਾਰਟਮੈਂਟ ਜਿਹੜਾ ਹੈਗਾ ਗੜਬੜੀਆਂ ਨਾਲ ਭਰਿਆ ਪਿਆ, ਕਰਪਸ਼ਨ ਨਾਲ ਭਰਿਆ ਪਿਆ ਹੈਗਾ, ਸਾਰੇ ਪਾਸੇ ਬੁਰਾ ਹਾਲ ਹੈ। ਪਰ ਮਾਨ ਸਾਹਿਬ ਨੂੰ ਕੀ ਦਿਖਦਾ ਹੈ ਕਿ ਇਹਨਾਂ ਨੇ ਮੇਰੇ ਜਹਾਜ਼ ਦਾ ਕਿਉਂ ਦੱਸ ਦਿੱਤਾ? ਪਰ ਗੱਲ ਉਹੀ ਹੈ, ਲੋਕਾਂ ਨੇ ਦੇਖੀਆਂ ਨੇ ਫੋਟੋਆਂ ਕਿ ਉਹਦੇ ਵਿੱਚੋਂ ਤੁਹਾਡੇ ਦਿੱਲੀ ਵਾਲੇ।
ਮੈਂ ਤੁਹਾਡੇ ਸਾਰਿਆਂ ਤੋਂ ਇੱਕ ਇੱਕ ਮਤਲਬ ਕਿ ਇੱਕ ਸਵਾਲ ਪੁੱਛਾਂਗਾ, ਸਾਰਿਆਂ ਤੋਂ ਜਵਾਬ ਲੈ ਲਾਂਗੇ ਕਿਉਂਕਿ ਅੱਗੇ ਤੁਸੀਂ ਬੋਲਣਾ ਵੀ ਹੈ। ਇੱਕ ਗੱਲ ਇਹ ਹੈ ਕਿ ਤੁਸੀਂ ਤਿੰਨ ਇੱਥੇ ਖੜੇ ਹੋ, ਬਾਕੀ ਸਾਰਿਆਂ ਦੇ ਖਿਲਾਫ ਪਰਚਾ ਹੋਇਆ, ਆਉਣ ਵਾਲੇ ਸਮੇਂ 'ਚ ਹੋਊਗਾ ਵੀ, ਇਹ ਚੀਜ਼ਾਂ ਰੁਕਣ ਵਾਲੀਆਂ ਨਹੀਂ ਹੁੰਦੀਆਂ। ਪਰ ਕੀ ਇਹ ਜਿਹੜੇ ਪੱਤਰਕਾਰ ਸਾਥੀ ਨੇ, ਜਿਹੜੇ ਨਵੇਂ ਵੀ ਬਣ ਰਹੇ ਆ, ਇਹ ਜਿਹੜੇ ਪੁਰਾਣੇ ਆ, ਉਹਨਾਂ ਨੂੰ ਤੁਸੀਂ ਇੱਕ ਇੱਕ ਮੈਸੇਜ ਕੀ ਦੇਣਾ ਚਾਹੋਗੇ, ਡਿਸਪਾਈਟ ਆਫ ਕੀ ਤੁਹਾਡੀ ਇਨਕਮ ਕੀ ਹੈ, ਡਿਸਪਾਈਟ ਆਫ ਕੀ ਤੁਹਾਡੇ ਉੱਪਰ ਦਬਾਅ ਕਿੰਨਾ ਹੈ, ਪੱਤਰਕਾਰੀ ਕਿਵੇਂ ਕੀਤੀ ਜਾਣੀ ਚਾਹੀਦੀ ਹੈ? ਤੁਹਾਡੇ ਤੋਂ ਸ਼ੁਰੂ ਕਰ ਲਓ
ਪੱਤਰਕਾਰ ਦੇਖੋ ਜੀ, ਇਹ ਧਰਤੀ ਤੇ ਪੱਤਰਕਾਰਤਾ ਕਰਤਾਰ ਸਿੰਘ ਸਰਾਭੇ ਨੇ ਵੀ ਕੀਤੀ ਹੈ। ਉਹਦੇ ਜਿੰਨਾ ਦਬਾਅ ਤਾਂ ਕਦੇ ਹੋ ਹੀ ਨਹੀਂ ਸਕਦਾ ਕਿ ਜਿਹਨੇ ਸਾਰੀ ਰਾਤ ਪ੍ਰੈਸ ਨਾਲ ਪਹਿਲਾਂ ਅਖਬਾਰ ਛਾਪਣੇ ਆਪਦੇ ਹੱਥਾਂ ਨਾਲ, ਤੇ ਜਦੋਂ ਉਹ ਇਹ ਗਾਣਾ ਵੀ ਗਾਉਂਦਾ ਸੀ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਪਹਿਲਾਂ ਅਖਬਾਰ ਛਾਪਣਾ, ਹੱਥ ਰਹਿ ਜਾਣੇ, ਸਵੇਰੇ ਸਾਈਕਲ ਚੱਕ ਕੇ ਅਖਬਾਰ ਵੰਡ ਕੇ ਆਉਣਾ। ਜਿਹੜੀ ਧਰਤੀ ਤੇ ਕਰਤਾਰ ਸਿੰਘ ਸਰਾਭਾ, ਉਹਦੇ ਤੇ ਪੱਤਰਕਾਰਤਾ ਕਰਨੀ ਕੋਈ ਔਖੀ ਨਹੀਂ ਹੈ, ਉਦੋਂ ਉੱਤੇ ਦੀ ਪੱਤਰਕਾਰਤਾ ਨਹੀਂ। ਤੇ ਸਾਡੇ ਤਾਂ ਬਾਬੇ ਵੀ ਪੱਤਰਕਾਰ ਹੀ ਰਹੇ ਆ ਜਿਨ੍ਹਾਂ ਨੇ ਸਵਾਲ ਵੱਡੇ ਵੱਡੇ ਉਠਾ ਦਿੱਤੇ ਸਮੇਂ ਦੇ ਸ਼ਾਸਕਾਂ ਨੂੰ। ਸੋ ਪੱਤਰਕਾਰਤਾ ਹਰ ਦੌਰ 'ਚ, ਜਿਵੇਂ ਮਿੰਟੂ ਨੇ ਕਿਹਾ, ਔਖੀ ਹੈ, ਪਰ ਜਿਹੜੇ ਨਵੇਂ ਆ ਰਹੇ ਆ, ਜਦੋਂ ਨਵੇਂ ਬੰਦੇ ਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਰਿਸਕ ਬਹੁਤ ਆਓ ਹੈ, ਜਿਹਨੇ ਰਿਸਕ ਲੈਣਾ ਉਹ ਲੈ ਲੈਂਦਾ ਜੀ, ਜਿਹਨੇ ਨਹੀਂ ਲੈਣਾ ਲੈ ਲੈਂਦਾ। ਹਰ ਦੌਰ 'ਚ ਪੱਤਰਕਾਰਤਾ ਔਖੀ ਹੈ, ਪਰ ਹਾਂ, ਜਿਵੇਂ ਮਿੰਟੂ ਨੇ ਗੱਲ ਕੀਤੀ ਕਿ ਕਿਸੇ ਕਿਸੇ ਸਮੇਂ 'ਚ ਜ਼ਿਆਦਾ ਹੋ ਜਾਂਦੀ ਹੈ, ਇਹ ਸਰਕਾਰ ਮੌਕੇ ਜਿਹੜਾ ਬੰਦਾ ਹੰਢ ਗਿਆ ਉਹ ਅਗਲੀਆਂ ਸਰਕਾਰਾਂ 'ਚ ਮਾਰ ਨਹੀਂ ਖਾਂਦਾ।
ਜੀ।
ਹਾਂਜੀ,
ਜੀ, ਮੈਂ ਸਵਾਲ ਇਹ ਸੀ ਕਿ ਆਉਣ ਵਾਲੇ ਜਿਹੜੇ ਨਵੇਂ ਪੱਤਰਕਾਰ ਜਿਹੜੇ ਬਣਨਗੇ ਜਾਂ ਬਣਨ ਦੀ ਪ੍ਰਕਿਰਿਆ 'ਚ ਨੇ, ਉਹਨਾਂ ਵਾਸਤੇ ਕੀ ਕਹੋਗੇ ਕਿ ਇਹ ਧਰਤੀ ਕਿੰਨੀ ਕੁ ਔਖੀ ਜਾਂ ਸੌਖੀ ਰਹੇਗੀ?
ਇਹ ਉਹਨਾਂ ਵਾਸਤੇ ਲੜਾਈ ਹੈ ਵੀਰੇ।
ਅਸੀਂ ਇਸੇ ਕਰਕੇ ਨਹੀਂ ਭੱਜੇ, ਅਸੀਂ ਇਸੇ ਕਰਕੇ ਕਿਹਾ ਕਿ ਲਓ ਯਾਰ, ਜੇ ਅਸੀਂ ਗੁਨਾਹ ਕੀਤਾ ਸਾਨੂੰ ਅਰੈਸਟ ਕਰ ਲਓ, ਅਸੀਂ ਲੜਾਈ ਲੜਾਂਗੇ, ਤਾਂ ਕਿ ਜਿਹੜੇ ਸਾਡੇ ਪਿੱਛੇ ਖੜੇ ਨੇ, ਜੋ ਸਾਡੇ ਅੱਗੇ ਮਾਰਗਦਰਸ਼ਨ ਕਰ ਰਹੇ, ਅਸੀਂ ਉਹਨਾਂ ਦੇ ਮਗਰ ਆ, ਪਰ ਜੋ ਸਾਡੇ ਮਗਰ ਖੜੇ ਆ ਉਹ ਡੋਲਣ ਨਾ ਕਿ ਯਾਰ ਉਹਨਾਂ ਵਾਸਤੇ ਕਦੇ ਨਾ ਕਦੇ ਔਂਕੜ ਮੁਸ਼ਕਲ ਆਏਗੀ। ਹੁਣ ਬੁਨਿਆਦੀ ਸਵਾਲ ਇਹ ਹੈ ਕਿ ਜਹਾਜ਼ ਹੈਲੀਕਾਪਟਰ ਹੈ ਜਿਹੜਾ, ਉਹਦੀ ਵਰਤੋਂ ਕੁਵਰਤੋਂ ਦਾ ਮਸਲਾ, ਉਹਦੀ ਵਰਤੋਂ ਕੁਵਰਤੋਂ ਦਾ। ਸਾਡੇ ਇੱਥੇ ਇੱਕ ਗਵਰਨਰ ਦਾ ਹੈਲੀਕਾਪਟਰ ਕ੍ਰੈਸ਼ ਹੋਇਆ ਸੀ, ਤੁਹਾਨੂੰ ਸ਼ਾਇਦ ਯਾਦ ਹੋਵੇ, ਵਿੱਚੋਂ ਨੋਟ ਡਿੱਗੇ ਸਨ।
ਜੀ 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 ਨੋਟ ਡਿੱਗੇ ਸੀ।
ਜਿਸ ਜਿਸ ਸਟੇਟ ਦੇ ਵਿੱਚ ਇਹ ਸਭ ਕੁਝ ਹੋਇਆ ਵਾਪਰਿਆ, ਉੱਥੇ ਸਵਾਲ ਵੈਲਿਡ ਬਣਦਾ ਹੈ।
ਸਵਾਲ
ਇਹ ਕਰਪਸ਼ਨ ਨਾਲ ਜੁੜਦਾ ਹੈ, ਇਹ ਮਿਸਯੂਜ਼ਿੰਗ ਨਾਲ ਜੁੜਦਾ ਹੈ।
ਜੀ ਜੀ।
ਇਹ ਕਿਸੇ ਦੀ ਕੋਈ ਡੈਫਾਮੇਸ਼ਨ ਨਹੀਂ ਹੈ, ਕਿਸੇ ਦੀ ਕੋਈ ਬਦਨਾਮੀ ਨਹੀਂ ਹੈ, ਕਿਸੇ ਵਾਸਤੇ ਇਹ ਕੋਈ ਸਾਜ਼ਿਸ਼ ਨਹੀਂ ਹੈ। ਇੱਕ ਬੇਸਿਕ ਸਵਾਲ ਸੀ। ਔਰ ਸਾਡਾ ਹੈਲੀਕਾਪਟਰ ਹਿਮਾਚਲ 'ਚ ਜਾਂਦਾ ਪੋਲੀਟੀਕਲ ਕੰਪੇਨ, ਪਾਰਟੀ ਕੰਪੇਨ 'ਚ, ਸਾਡਾ ਹੈਲੀਕਾਪਟਰ ਚਰਖਾ ਕੱਤਣ ਗੁਜਰਾਤ ਜਾਂਦਾ ਹੈ ਕਿ ਨਹੀਂ ਜਾਂਦਾ? ਕੀ ਇਹਨਾਂ ਤੱਥਾਂ ਨੂੰ ਨਕਾਰਿਆ ਜਾ ਸਕਦਾ? ਕੀ ਇਦਾਂ ਕਰਨਾ ਜਾਇਜ਼ ਹੈ, ਨਜਾਇਜ਼ ਹੈ? ਅਸੀਂ ਇਸੇ ਚੀਜ਼ ਲਈ ਲੜ ਰਹੇ ਹਾਂ ਕਿ ਕੀ ਪੱਤਰਕਾਰਤਾ ਦਾ ਸਪੇਸ ਜਿਹੜਾ ਹੈ ਉਹ ਪੰਜਾਬ ਦੀ ਧਰਤੀ 'ਚ ਸੁੰਗੜ ਰਿਹਾ? ਜੇ ਸੁੰਗੜ ਰਿਹਾ ਤਾਂ ਸਾਡਾ ਫਰਜ਼ ਬਣਦਾ ਕਿ ਉਸ ਸਪੇਸ ਨੂੰ ਮੋਕਲਾ ਕਰੀਏ, ਤਾਂ ਕਿ ਦੂਸਰੇ ਜਿਹੜੇ ਸਾਡੇ ਆਉਣ ਵਾਲੇ ਸਾਡੇ ਪੋਸਟ ਦੇ ਪੱਤਰਕਾਰ ਹੈ, ਉਹ ਆਸਾਨੀ ਨਾਲ ਪੱਤਰਕਾਰਤਾ ਕਰ ਸਕਣ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਡਜ਼ਨਟ ਮੈਟਰ।
ਬਿਲਕੁਲ। ਇਹ ਆਖਰੀ ਸਵਾਲ ਮਾਣਿਕ ਹੋਰਾਂ ਤੋਂ ਹੈ। ਮਾਣਿਕ, ਤੁਸੀਂ ਜਹਾਜ਼ ਕਿੱਧਰ ਨੂੰ ਉੱਡ ਰਿਹਾ ਸਵਾਲ ਪੁੱਛ ਲਿਆ, ਕੱਲ ਨੂੰ ਤੁਸੀਂ ਪੁੱਛੋਗੇ ਕਿ ਕਿੱਥੇ ਮਾਈਨਿੰਗ ਹੋਈ, ਉਧਰ ਤੁਹਾਡਾ ਸਵਾਲ ਆ ਜਾਏਗਾ। ਅਸੀਂ ਜਦੋਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ, ਸਿੱਖਦੇ ਹੁੰਦੇ ਕਿਵੇਂ ਆਰਟੀਆਈ ਪਾਉਣੀ ਹੈ, ਹਨਾ? ਜਿਵੇਂ ਤੁਸੀਂ ਦੱਸਿਆ ਕਿ ਪਰਚੇ ਤੇ ਲਿਖ ਕੇ ਫੀਸ ਜਮ੍ਹਾਂ ਕਰ ਦਿਓ। ਆਉਣ ਵਾਲੀ ਪੀੜ੍ਹੀ ਆਰਟੀਆਈ ਨੂੰ ਹੋਰ ਸਮਝੇ ਜਾਂ ਨਾ ਸਮਝੇ, ਉਸ ਦਾ ਕੁਝ ਬੇਸ ਬਣਦਾ ਵੀ ਹੈ ਕਿ ਨਹੀਂ ਬਣਦਾ? ਕਿਉਂਕਿ ਜਿਸ ਹਿਸਾਬ ਨਾਲ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾ ਰਹੇ ਹੈ।
ਨਹੀਂ ਦੇਖੋ, aam aadmi party ਦੇ ਜਿਹੜੇ ਲੀਡਰ ਨੇ ਉਹ ਆਰਟੀਆਈ ਨਾਲ ਲੀਡਰ ਬਣੇ ਆ। ਹੁਣ ਉਹਨਾਂ ਨੇ ਇੱਥੇ ਆ ਕੇ ਆਰਟੀਆਈ ਦਾ ਗਲਾ ਘੋਟਿਆ। ਪਰ ਮੈਂ ਇਹੀ ਕਹਿੰਦਾ ਲੋਕਾਂ ਨੂੰ ਕਿ ਇਹ ਹੱਕ ਸਾਨੂੰ ਸੰਵਿਧਾਨ ਦਿੰਦਾ, ਇਹ ਐਕਟ ਸਾਨੂੰ ਹੱਕ ਦਿੰਦਾ ਕਿ ਅਸੀਂ ਇਹਨਾਂ ਤੋਂ ਸਵਾਲ ਪੁੱਛੀਏ, ਇਹਨਾਂ ਤੋਂ ਪੁੱਛੀਏ ਜਹਾਜ਼ ਕਿੱਧਰ ਜਾ ਰਿਹਾ, ਕਿੰਨੇ ਪੈਸੇ ਲੱਗੇ, ਇਹਨਾਂ ਦੀ ਗੱਡੀਆਂ ਕਿੱਧਰ ਜਾ ਰਹੀਆਂ, ਕੀ ਲਿਜਾਇਆ ਜਾ ਰਿਹਾ, ਕਿੰਨੇ ਬੰਦੇ ਜਾ ਰਹੇ, ਇਹ ਪੁੱਛਾਂਗੇ। ਜੇ ਤੁਸੀਂ ਸਵਾਲ ਪੁੱਛਣ ਲਈ ਸਾਡਾ ਗਲਾ ਘੋਟੋਗੇ ਤੇ ਅਸੀਂ ਹੋਰ ਪੁੱਛਾਂਗੇ। ਸਾਰਿਆਂ ਨੂੰ ਇਹੀ ਸੰਦੇਸ਼ ਹੈ ਵੀ ਸਵਾਲ ਪੁੱਛੋ ਇਹਨਾਂ ਨੂੰ, ਜਿਹੜਾ ਤੁਹਾਡਾ ਲੋਕਾਂ ਦਾ ਪੈਸਾ ਹੈ ਉਹਦੇ ਇਹ ਜਵਾਬ ਹੱਕ, ਉਹਦਾ ਜਵਾਬ ਇਹਨਾਂ ਨੂੰ ਦੇਣਾ ਪਊਗਾ ਤੇ ਅਸੀਂ ਲੈ ਕੇ ਰਹਾਂਗੇ ਜਵਾਬ ਅੱਗੇ ਵੀ।
ਧੰਨਵਾਦ। ਆ ਤਿੰਨੇ ਪੱਤਰਕਾਰ ਬਾਕੀ ਪੱਤਰਕਾਰ ਸਾਥੀ ਨਾਲ ਸਾਡੇ ਨਾਲ ਜੁੜੇ ਹੋਏ ਸੀ ਤੇ ਅੱਜ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਕਿਹੜੀਆਂ ਗੱਲਾਂ ਜਿਹੜੀਆਂ ਨੇ ਸਰਕਾਰ ਨੂੰ ਚੁੱਭਦੀਆਂ ਨੇ ਤੇ ਸਵਾਲ ਪੁੱਛਣ ਵਾਲਿਆਂ ਦੇ ਅਗੇਂਸਟ ਜਾਂਦੀਆਂ ਨੇ। ਜੋ ਪਰਚਾ ਇਹਨਾਂ ਦੇ ਖਿਲਾਫ ਹੋਇਆ, ਉਸੇ ਨੂੰ ਲੈ ਕੇ ਅੱਜ ਸੈਕਟਰ 17 ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੋਇਆ, ਖਾਸ ਕਰਕੇ ਪੱਤਰਕਾਰਾਂ ਦਾ, ਜੋ ਸਮਾਜ ਦੇ ਵਿੱਚ ਇੱਕ ਸਕਾਰਾਤਮਕ ਸਮਾਜ ਦੀ ਗੱਲ ਕਰਦੇ ਨੇ, ਉਹ ਲੋਕ ਵੀ ਇਕੱਠੇ ਹੋਏ ਨੇ ਤੇ ਸਾਨੂੰ ਉਮੀਦ ਹੈ ਕਿ ਇਸ ਇਕੱਠ ਤੋਂ ਬਾਅਦ।